ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਕਾਟਨ ਦੀ ਕਲੈਕਸ਼ਨ ਦਿਖਾਉਂਦੇ ਹਾਂ। ਅੱਠ ਸੌ ਦੇ ਦੋ ਸੂਟ ਡਿਸਕਾਊਂਟ ਤੇ ਲਗਾਏ ਹੋਏ ਆਪਾਂ ਇਹ। ਸੋਚਿਆ ਜਲਦੀ ਤੋਂ ਜਲਦੀ ਆਪਾਂ ਤੁਹਾਨੂੰ ਦਿਖਾ ਦਿੰਦੇ, ਨਾਲ ਟਾਈ ਐਂਡ ਡਾਈ ਦਾ ਦੁਪੱਟਾ ਇਹਦੇ। ਨੈਕਸਟ ਆਹ ਹੈਂਡ ਵਰਕ ਦਾ ਸੂਟ ਰੈਡੀ ਕੀਤਾ ਆ। ਦੋ ਸੇਮ ਸੂਟ ਕੀਤੇ ਆ ਅਲੱਗ-ਅਲੱਗ ਕਲਰ ਤੇ, ਇੱਕ ਮਜੰਟਾ ਤੇ ਤੇ ਇੱਕ ਫਰੋਜ਼ੀ ਤੇ। ਫਸਟ ਚੈੱਕ ਕਰੋ, ਫਰੋਜ਼ੀ ਕਲਰ ਤੇ ਕੀਤਾ ਹੈ। ਨੈਕ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਆ ਤੇ ਘੇਰਾ ਚਾਕ ਕਿੰਨੇ ਸੋਹਣੇ ਬਣੇ ਹੋਏ ਆ। ਨਾਲ ਬਾਜ਼ੂ ਤੇ ਸੇਮ ਵਰਕ ਕੀਤਾ ਹੋਇਆ ਜੀ। ਇੱਕ ਫੈਮਿਲੀ ਨੇ ਆਰਡਰ ਦਿੱਤਾ ਸੀਗਾ, ਉਹਨਾਂ ਦੇ ਮੈਰਿਜ ਫੰਕਸ਼ਨ ਫੰਕਸ਼ਨ ਆ, ਤਾਂ ਉਹਨਾਂ ਨੇ ਚਾਰ ਸੂਟ ਸੇਮ ਚਾਰਾਂ ਭੈਣਾਂ ਨੇ ਬਣਵਾਏ ਆ ਤੇ ਦੋ ਸੂਟ ਇਹ ਉਹਨਾਂ ਨੇ ਆਪਣੇ ਮਦਰ ਲਈ ਬਣਵਾਏ ਆ, ਠੀਕ ਆ, ਮਦਰ ਦੇ ਲਈ ਤੇ ਮਦਰ ਇਨ ਲਾਅ ਲਈ, ਠੀਕ ਹੈ। ਅਗਰ ਤੁਸੀਂ ਇਸ ਤਰ੍ਹਾਂ ਦਾ ਸੂਟ ਕੋਈ ਵੀ ਰੈਡੀ ਕਰਵਾਉਣਾ ਚਾਹੁੰਦੇ ਆ, ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ, ਤਾਂ ਤੁਸੀਂ ਕਰਵਾ ਸਕਦੇ ਹੋ। ਇਹ ਵਾਲੇ ਸੂਟ ਆਪਾਂ ਕਰੇਪ ਤੇ ਰੈਡੀ ਕੀਤੇ ਆ, ਨੈਚੁਰਲ ਕਰੇਪ ਤੇ। ਨਾਲ ਆਪਾਂ ਬਹੁਤ ਸੋਹਣਾ ਚਿਨੌਨ ਦਾ ਦੁਪੱਟਾ ਰੱਖਿਆ ਆ, ਠੀਕ ਹੈ ਜੀ। ਦੁਪੱਟੇ ਤੇ ਫੋਰ ਸਾਈਡ ਲੈਸ਼ ਲਗਾਈ ਹੋਈ ਆ, ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਆ। ਸਫਾਈ ਚੈੱਕ ਕਰੋ, ਬਹੁਤ ਹੀ ਸੋਹਣਾ ਸਾਫ ਸੁਥਰਾ ਕੰਮ ਕੀਤਾ ਆ ਤੇ ਬਹੁਤ ਸੋਹਣਾ ਵਰਕ। ਤੁਸੀਂ ਅਗਰ ਰੈਡੀ ਕਰਵਾਉਣਾ, ਆਪਣੀ ਲੈਂਥ, ਆਪਣਾ ਘੇਰਾ ਤੁਸੀਂ ਸਾਨੂੰ ਦੱਸ ਕੇ ਰੈਡੀ ਕਰਵਾ ਸਕਦੇ ਹੋ। ਅਗਰ ਨਾਲ ਸਟਿਚਿੰਗ ਕਰਵਾਉਣੀ ਹੈ ਤਾਂ ਪੂਰੀ ਤੁਸੀਂ ਆਪਣਾ ਮੇਜ਼ਰਮੈਂਟ ਦੇਣਾ ਆ, ਠੀਕ ਹੈ ਜੀ। ਬਹੁਤ ਸੋਹਣਾ ਨਾਲ ਹਲਕਾ ਜਿਹਾ ਬਾਜ਼ੂ ਤੇ ਵੀ ਵਰਕ ਕੀਤਾ ਹੋਇਆ ਆ। ਉਹਨਾਂ ਨੇ ਸਾਨੂੰ ਇਹ ਡਿਜ਼ਾਈਨ ਸੈਂਡ ਕੀਤੇ ਸੀਗੇ ਤੇ ਦੋ ਕਲਰ ਦੱਸੇ ਸੀਗੇ, ਇਹਨਾਂ ਦੋਨਾਂ ਤੇ ਕਰੋ ਰੈਡੀ। ਨੈਕਸਟ ਆਹ ਵਾਲਾ ਸੂਟ ਬ੍ਰਾਈਡਲ ਸੂਟ ਆ, ਬ੍ਰਾਈਡਲ ਲੁਕਿੰਗ ਦੇ ਵਿੱਚ ਆ, ਬਟ ਚਾਰੋਂ ਭੈਣਾਂ ਨੇ, ਉਹਨਾਂ ਦੇ ਬ੍ਰਦਰ ਦੀ ਮੈਰਿਜ ਆ ਤੇ ਚਾਰ ਭੈਣਾਂ ਨੇ ਹੀ ਸੇਮ ਡਿਜ਼ਾਈਨ ਰੈਡੀ ਕਰਵਾਇਆ ਆਪਣੇ ਕੋਲੋਂ ਅਲੱਗ-ਅਲੱਗ ਕਲਰ ਦੇ, ਠੀਕ ਹੈ ਜੀ। ਇਹ ਵਾਲੀ ਉਹਨਾਂ ਨੇ ਫੋਟੋ ਸਾਨੂੰ ਸੈਂਡ ਕੀਤੀ ਸੀਗੀ। ਫਸਟ ਆਪਾਂ ਇਹ ਕੀਤਾ ਆ ਮਹਿਰੂਨ ਸ਼ੇਡ ਦੇ ਵਿੱਚ। ਚੈੱਕ ਕਰੋ, ਬਹੁਤ ਹੀ ਹੈਵੀ ਵਰਕ ਕੀਤਾ ਹੋਇਆ, ਪੂਰਾ ਬ੍ਰਾਈਡਲ ਸੂਟ ਬਣਿਆ ਹੋਇਆ ਆ। ਨਾਲ ਬਾਜ਼ੂ ਤੇ ਵਰਕ ਕੀਤਾ ਹੋਇਆ ਹੈ, ਬਾਟਮ ਨਾਲ ਪਲੇਨ ਰਹੇਗੀ। ਨਾਲ ਦੁਪੱਟਾ ਚੈੱਕ ਕਰੋ, ਪੂਰਾ ਫੁਲਕਾਰੀ ਸਟਾਈਲ ਹੈਵੀ ਵਰਕ ਦੁਪੱਟੇ ਤੇ ਕੀਤਾ। ਫੋਰ ਸਾਈਡ ਲੈਸ਼ ਵੀ ਲੱਗੀ ਹੋਈ ਆ ਤੇ ਵਰਕ ਵੀ ਕੀਤਾ। ਨੈਕਸਟ ਆ ਰੈੱਡ ਟਮਾਟਰੀ ਕਲਰ, ਜਿਹਨੂੰ ਕਹਿੰਦੇ blood red colour, blood red colour ਆ। ਸੈਕਿੰਡ ਇਹ ਕਲਰ ਤੇ ਰੈਡੀ ਕੀਤਾ ਆ। ਕਲਰ ਬਹੁਤ ਸੋਹਣੇ ਉਹਨਾਂ ਨੇ ਡਾਰਕ ਕਲਰ ਸ਼ੇਡਸ ਕਰਵਾਏ ਆ, ਠੀਕ ਹੈ ਜੀ, ਅਲੱਗ-ਅਲੱਗ। ਨੈਕਸਟ ਆ ਮਜੰਟਾ ਕਲਰ ਦੇ ਵਿੱਚ ਰੈਡੀ ਕੀਤਾ ਆ, ਠੀਕ ਹੈ। ਅਗਰ ਤੁਸੀਂ ਇੱਦਾਂ ਦਾ ਕੋਈ ਵੀ ਸੂਟ ਰੈਡੀ ਕਰਵਾਉਣਾ ਹੈ ਹੈਂਡ ਵਰਕ ਦਾ, ਕਿਸੇ ਵੀ ਕਲਰ 'ਚ, ਕਿਸੇ ਵੀ ਫੈਬਰਿਕ 'ਚ, ਕੋਈ ਵੀ ਡਿਜ਼ਾਈਨ ਤੁਹਾਡੇ ਕੋਲ ਆ, ਤੁਸੀਂ ਸਾਨੂੰ ਸੈਂਡ ਕਰਕੇ ਕਰਵਾ ਸਕਦੇ। ਉਹਨਾਂ ਦੇ ਫੰਕਸ਼ਨ ਹੈ ਜੀ ਨਵੰਬਰ ਦੇ ਵਿੱਚ, ਉਹਨਾਂ ਦੇ ਮੈਰਿਜ ਆ, ਤਾਂ ਉਹਨਾਂ ਨੇ ਐਡਵਾਂਸ 'ਚ ਹੀ ਸਾਨੂੰ ਜਿਹੜਾ ਅੱਜ ਤੋਂ ਦੋ ਮਹੀਨੇ ਪਹਿਲਾਂ ਹੀ ਔਡਰ ਦੇ ਦਿੱਤਾ ਸੀਗਾ, ਕਿਉਂਕਿ ਇਹਨਾਂ ਜਿਹੜੇ ਹੈਵੀ ਸੂਟਸ ਹੁੰਦੇ ਇਹਨਾਂ ਨੂੰ ਟਾਈਮ ਵੀ ਕਾਫੀ ਲੱਗਦਾ ਹੈ, ਹੈ ਨਾ। ਅਤੇ ਇਹਨਾਂ ਨੇ ਔਡਰਸ ਉਹਨਾਂ ਨੇ ਦੇ ਦਿੱਤਾ ਸੀਗਾ ਅਤੇ ਹੁਣ ਉਹਨਾਂ ਰੈਡੀ ਹੋ ਕੇ ਅਤੇ ਡਿਸਪੈਚ ਹੋ ਜਾਣੇ, ਤਾਂ ਸੋਚਿਆ ਇੱਕ ਵਾਰੀ ਤੁਹਾਨੂੰ ਸ਼ੇਅਰ ਜ਼ਰੂਰ ਕਰੀਏ। ਨੈਕਸਟ ਇਹ ਵਾਲੇ ਸੂਟ ਆਪਣੇ ਕੋਲ ਅਵੇਲੇਬਲ ਆ। ਅਗਰ ਤੁਸੀਂ ਇਹ ਲੈਣੇ ਆ ਤਾਂ ਭੈਣੋ ਲੈ ਸਕਦੇ ਹੋ। ਜੇ ਤੁਸੀਂ ਤੁਹਾਡੇ ਕੋਲ ਰੈਡੀ ਕਰਵਾਉਣ ਦਾ ਟਾਈਮ ਨਹੀਂ ਹੈਗਾ ਜਾਂ ਫਿਰ ਤੁਸੀਂ ਜ਼ਿਆਦਾ ਬਜਟ ਵਾਲਾ ਨਹੀਂ ਬਾਈ ਕਰ ਸਕਦੇ, ਘੱਟ ਪ੍ਰਾਈਸ 'ਚ ਬਾਈ ਕਰਨਾ ਚਾਹੁੰਦੇ ਆ, ਤਾਂ ਇਹ ਵਾਲੇ ਸੂਟ ਆਪਣੇ ਕੋਲ ਅਵੇਲੇਬਲ ਆ। ਇਹ ਵੀ ਬਹੁਤ ਸੋਹਣੇ ਹੈਵੀ ਸੂਟ ਹੀ ਆ, ਬ੍ਰਾਈਡਲ ਵਾਲੇ ਹੀ ਆ। ਬਹੁਤ ਸੋਹਣੇ ਅਲੱਗ-ਅਲੱਗ ਕਲਰ ਇਹਦੇ ਵਿੱਚ ਚੋਇਸ ਹੈਗੀ ਆ। ਤੁਸੀਂ ਔਨ the spot ਜਿਹੜੇ ਇਹ ਆਪਣੇ ਕੋਲੋਂ ਬਾਈ ਕਰ ਸਕਦੇ ਹੋ। ਅਗਰ ਨਹੀਂ ਤੁਸੀਂ ਬਣਵਾਉਣਾ, ਰੈਡੀ ਕਰਵਾਉਣ ਦਾ ਟਾਈਮ ਤੇ ਕਰ ਸਕਦੇ ਹੋ ਬਾਈ। ਨੈਕਸਟ ਆਹ ਵਾਲਾ ਬਹੁਤ ਸੋਹਣਾ ਜਿਹੜਾ ਆ ਵਰਕ ਵਾਲਾ ਸੂਟ ਹੈ ਜੀ। ਨਾਲ ਇਹਦੇ ਬਾਟਮ ਨਾਲ ਸਭ ਦੇ ਵਾਈਟ ਰਹੇਗੀ, ਬਾਟਮ ਤੇ ਵਰਕ ਹੋਏਗਾ। ਕਲਰ ਚੈੱਕ ਕਰੋ, ਅੱਠ ਤੋਂ ਨੌ ਹੈਗੇ ਆ।
ਨੈਕਸਟ ਆ boutique ਸਟਾਈਲ, ਬਹੁਤ ਸੋਹਣੇ ਸੋਹਣੇ ਸੂਟ ਆ। ਅਗਰ ਤੁਸੀਂ ਭੈਣਾਂ ਜਿੱਦਾਂ ਜਿਨ੍ਹਾਂ ਦਾ ਆਰਡਰ ਚੱਲਦਾ ਪਿਆ ਜਾਂ ਜਿਨ੍ਹਾਂ ਨੇ ਕਿਸੇ ਨੇ ਬਾਏ ਕਰਨਾ ਆ, ਤੁਸੀਂ ਗੁਰਦੁਆਰਾ ਸਾਹਿਬ ਜਾਣਾ ਆ ਜਾਂ ਕਿੱਦਾਂ ਵੀ, ਤੁਸੀਂ ਹਲਕੇ ਜਿਹੇ ਜਿਹੜੇ ਲਾਈਟ ਵੇਟ ਜਿਹੇ ਸੂਟ ਬਾਏ ਕਰਨਾ ਚਾਹੁੰਦੇ ਆ ਤੇ ਇਹ ਉਹਨਾਂ ਵਿੱਚੋਂ ਸਿਲੈਕਟ ਕਰ ਸਕਦੇ ਹੋ। ਨੈਕਸਟ ਆ ਵਾਲੇ ਬਹੁਤ ਸੋਹਣੇ ਸੋਹਣੇ ਸੂਟ ਹੈ ਜੀ, ਦੇਖੀ ਚੱਲੋ। ਨੈਕਸਟ ਆ ਵਾਲੇ boutique ਸਟਾਈਲ ਬਹੁਤ ਸੋਹਣੇ ਆ ਗਏ, ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰਹੇਗਾ। ਬਹੁਤ ਸੋਹਣੇ ਸੋਹਣੇ ਆਈ ਜਾ ਰਹੇ ਆ। ਔਰਗੈਂਜ਼ਾ ਦਾ ਸੂਟ ਰੈਡੀ ਕੀਤਾ, ਇਹਦੇ ਵਿੱਚ ਚਾਰ ਕਲਰ, ਚਾਰੇ ਬਹੁਤ ਪਿਆਰੇ ਕਲਰ ਆ। ਨੈਕਸਟ ਆ ਵਾਲੇ ਬਹੁਤ ਸੋਹਣੇ ਆ ਗਏ। ਨੈਕਸਟ ਆ ਵੀ ਮਸਲੀਨ ਕਾਟਨ ਦਾ ਹੀ ਸੂਟ ਹੋਏਗਾ, ਬਾਜ਼ੂ ਤੇ ਵਰਕ ਹੋਏਗਾ, ਫਲਾਰ ਬਣਿਆ ਹੈ ਤੇ ਚੈੱਕ ਕਰੋ ਸ਼ਰਟ ਤੇ ਨੈਕ ਤੇ ਘੇਰੇ ਤੇ ਵਰਕ ਕੀਤਾ ਆ। ਦੁਪੱਟਾ ਕਟ ਵਰਕ ਸਟਾਈਲ ਬਣਿਆ, ਉੱਤੇ ਵੀ ਵਰਕ ਹੋਇਆ ਆ। ਨੈਕਸਟ ਆ ਸੋਲੋ ਪੀਸ ਆ, ਬਹੁਤ ਸੋਹਣਾ ਬਣਿਆ ਹੋਇਆ ਵੀ ਜੀ। ਨੈਕਸਟ ਆ ਵੀ ਮਸਲੀਨ ਕਾਟਨ ਦੇ ਵਿੱਚ ਬਹੁਤ ਸੋਹਣੇ ਬਣੇ ਹੋਏ ਆ ਸੂਟ। ਨੈਕਸਟ ਆ ਵਾਲੇ ਬਹੁਤ ਸੋਹਣੇ ਸੋਹਣੇ ਸੂਟ ਆ ਗਏ ਜੀ, ਕਾਟਨ ਦੇ ਕਲੈਕਸ਼ਨ ਦੇ ਆ, ਨਾਲ ਆਰੀ ਵਰਕ ਕੀਤਾ ਹੋਇਆ ਕਿ ਦੁਪੱਟੇ ਤੇ। ਬਹੁਤ ਹੀ ਸੋਹਣੇ ਸੋਹਣੇ ਪਿਆਰੇ ਪਿਆਰੇ ਜਿਹੇ ਰੰਗ ਆ ਜੀ, ਬਹੁਤ ਹੀ ਸੋਹਣੇ ਆ। ਅਗਰ ਤੁਸੀਂ ਆਪਣੀ ਕਲੈਕਸ਼ਨ ਦੇ ਵਿੱਚ ਇਹਨਾਂ ਨੂੰ ਐਡ ਕਰਵਾਉਣਾ ਚਾਹੁੰਦੇ ਆ ਤਾਂ ਤੁਸੀਂ ਜ਼ਰੂਰ ਬਾਏ ਕਰ ਲਓ, ਠੀਕ ਹੈ ਜੀ। ਬਾਕੀ ਤੁਹਾਡੀ ਸਟਿਚਿੰਗ ਤੇ ਡਿਪੈਂਡ ਕਰਦਾ ਤੁਸੀਂ ਸਟਿਚਿੰਗ ਕਿੱਦਾਂ ਦੀ ਕਰਾਉਂਦੇ ਆ। ਅਗਰ ਲੈਸ਼ ਵਗੈਰਾ ਲਗਵਾ ਕੇ ਪ੍ਰੋਪਰ ਤੁਸੀਂ ਕੋਈ ਪਾਈਪਿੰਗ ਕਰਵਾ ਕੇ, ਡਿਜ਼ਾਈਨ ਬਣਵਾ ਕੇ, ਨੈਕ ਘੇਰਾ ਕਰਵਾਉਂਦੇ ਆ ਰੈਡੀ, ਤਾਂ ਬਹੁਤ ਸੋਹਣੇ ਬਣਨਗੇ। ਨੈਕਸਟ ਆ ਜੋਰਜੱਟ ਦੇ ਵਿੱਚ ਸੂਟ ਹੈਂਡ ਪੇਂਟ ਦੇ ਅਵੇਲੇਬਲ ਆ। ਜਿਹੜੀਆਂ ਭੈਣਾਂ ਹੈਂਡ ਪੇਂਟ ਦੇ ਬਾਏ ਕਰਨਾ ਚਾਹੁੰਦੀਆਂ, ਉਹ ਕਰ ਸਕਦੀਆਂ। ਨੈਕਸਟ ਹੈ ਜੈਪੁਰੀ ਕਾਟਨ ਦੇ ਸੂਟ ਆ, ਬਹੁਤ ਸੋਹਣੇ ਸੋਹਣੇ ਸ਼ਰਟ ਬਾਟਮ, ਬਹੁਤ ਹੀ ਸੋਹਣੇ ਸੂਟ ਹੈ ਜੀ। ਇਹ ਵੀ ਜੈਪੁਰੀ ਸਟਾਈਲ ਹੋਣਗੇ, ਬਹੁਤ ਹੀ ਸੋਹਣੇ ਬਣ ਕੇ ਰੈਡੀ ਹੋਣਗੇ। ਇਹਨਾਂ ਵਿੱਚ ਘੱਟੋ ਘੱਟ ਆਪਣੇ ਕੋਲ ਪੰਦਰਾਂ ਤੋਂ ਵੀਹ ਰੰਗ ਅਵੇਲੇਬਲ ਆ। ਅਗਰ ਤੁਸੀਂ ਇਹਨੂੰ ਸਟਿਚ ਵੀ ਸੈੱਟ ਕਰਾਉਣਾ ਚਾਹੁੰਦੇ ਹੋ, ਬਕਾਇਦਾ ਆਪਣੇ ਕੋਲੋਂ ਨਾਲ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ, ਤੁਸੀਂ ਓਨਲੀ ਅਨਸਟਿਚ ਵੀ ਬਾਏ ਕਰ ਸਕਦੇ ਹੋ। ਬਾਕੀ ਜੀ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ ਆਪਣੇ ਕੋਲ। ਕਿਤੇ ਵੀ ਬੈਠੇ ਆ ਤੁਸੀਂ ਆਪਣਾ ਆਰਡਰ ਦੇ ਕੇ ਆਪਣੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ। machine work, hand work ਕਰਵਾਉਣਾ ਆ, ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ, ਤੁਸੀਂ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ। ਬਾਕੀ ਜਿਨ੍ਹਾਂ ਭੈਣਾਂ ਨੇ ਹਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਾਸਟ ਇਹ ਸੂਟ ਜੋਰਜੱਟ ਦੇ ਵਿੱਚ ਹੈ ਜੀ। Thank you so much.